ਆ ਗਈ ਜੀ ਛੜੀ ਪਿੰਡ ਦੇ ਵਿੱਚ। ਨਾ ਨਾ, ਹੁਣ ਤਾਂ ਐਨ ਗੱਲਾਂ ਲਾਲ ਹੋਈਆਂ ਪਈਆਂ ਹੁਣ ਤਾਂ।
ਹੋ ਗਿਆ, ਕਹਿੰਦਾ ਨਾਂ ਵੀ ਕਾਲਾ, ਰੰਗ ਵੀ ਕਾਲਾ ਗਾ, ਕੱਟਾ ਜਿਹੜਾ ਲੈਣਾ ਉਹ ਵੀ ਕਾਲਾ। ਸਾਰੇ ਕਾਲੇ ਹੀ ਕਾਲੇ।
ਉਹ ਮੈਂ ਗੇੜਾ ਦੇ ਰਿਹਾ ਤਾਂ ਮੈਂ ਕਿਹਾ ਇਹ ਟਾਂਗਾ ਕਿਉਂ ਦਿਖ ਰਿਹਾ?
ਹਾਂ, ਵੀ ਕਿਹੜੀ ਨੂੰ ਵੈਲਡਿੰਗ ਘੱਟ ਹੋਵੇ ਕਾਲੇ।
ਹਾਂ, ਵੈਲਡਿੰਗ ਨਹੀਂ ਹੈਗੀ ਵੀ ਕਿਆ ਚੜਾਓ ਘੱਟ ਹੋਇਆ ਕਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਕਈ ਦਿਨਾਂ ਬਾਅਦ ਜੀ ਦੁਪਹਿਰਾ ਮਾ ਚੱਲ ਅੱਜ ਫਾਰਮ 'ਚ ਕੱਢਦੇ ਆ, ਹੌਲੀ ਹੌਲੀ ਤਾਂ ਇੱਥੇ ਟਾਈਮ ਕੱਢਣਾ। ਤੇ ਰੌਣਕ ਜੇ ਕਹਿੰਦੇ ਕਿਤੇ ਕਿਤੇ ਬੰਦਾ ਕੋਈ ਬਹਿੰਦਾ ਤਾਂ ਰੂਹਾਂ ਨੂੰ ਦੇਖ ਕੇ ਰੂਹਾਂ ਇਕੱਠੀਆਂ ਹੋਣ ਲੱਗ ਜਾਂਦੀਆਂ। ਹੌਲੀ ਹੌਲੀ ਅਮਨਾ ਵੀ ਆ ਗਿਆ ਜੀ, ਵਿੱਚ ਦਲਵੀਰ ਪਹੁੰਚ ਗਿਆ, ਵਿੱਚ ਰਾਜੂ ਬਾਈ ਪਹੁੰਚ ਗਿਆ, ਵਿੱਚ ਬਿੰਦਰ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ।
ਬਿੰਦਰ ਤਾਂ ਮੋਟਰਸਾਈਕਲ, ਉਹ ਕਰੰਟ ਨਹੀਂ ਮਾਰਦੇ ਸੀ ਤੇਰੇ, ਉਹ ਮੋਟਰਸਾਈਕਲ ਕਿੱਕਣਾ ਲੈ ਕੇ ਗਿਆ ਪਰੇ ਨੂੰ। ਹਾਂ।
ਪਾਣੀ ਦੇਖਾ, ਲਾਈਟ ਹੈਗੀ ਆ।
ਦੇਖ ਲੈ ਲਾਈਟ। ਤੇ ਜੇ ਕਹਿੰਦੇ ਫਿਰ ਗੱਲ ਦਾਣੇ ਦਾਣੇ ਪਰ ਮੋਹਰ ਵੀ ਹੁੰਦੀ ਹੈ ਨਾ। ਹਾਂਜੀ। ਆ ਹੁਣ ਪਹਿਲਾਂ ਤਾਂ ਅਮਰੂਦਾਂ ਦੇ ਦਾਣਿਆਂ ਪਰ ਮੋਹਰ ਸੀ, ਖਾਣੇ ਤਾਂ ਹੈ ਨਹੀਂ, ਖਾ ਵਾਲੇ ਦਾਣੇ ਤੇ ਲੈਣਾ, ਦਾਣੇ ਅੰਦਰ ਜਾਣੇ ਨਹੀਂ। ਇਹ ਦਾਣਿਆਂ ਪਰ ਮੋਹਰ ਜ਼ਰੂਰ ਆ। ਹੁਣ ਆਹ ਦਾਣੇ ਅਸੀਂ ਹੁਣ ਭੁੰਨਣੇ ਆ, ਦੇਖੀ ਜਾਊਗੀ ਕਿਆ ਬਣਦੇ ਆ। ਤੇ ਅਮਨ ਆ ਗਿਆ ਬਾਤ ਜੀ ਸੈਰ ਸਪਾਟਾ ਕਰਨ, ਆ ਜਾਓ, ਆਹੀ ਆ। ਉਹ ਲੰਘ ਗਿਆ, ਉਹ ਉਹੀ ਆ ਜਮਨਾ ਨਗਰੀ, ਤੇਰੇ ਬੂਟੇ ਬਾਟੇ ਦੇਖਦੇ ਫਿਰਦੇ ਹੋ। ਬਿੰਦਰ ਆ ਜਾ ਉਰੇ ਤੂੰ ਵੀ, ਇੰਨੀ ਦੂਰ ਕਾਹਤੇ ਖੜਾ ਤੂੰ? ਮੈਨੂੰ ਨਾਰਾਜ਼ ਲੱਗਦਾ ਜੀ। ਮੈਂ ਤਾਂ ਸੌਦੇ ਸੂਦੇ ਘੱਟੇ ਲੈਂਦਾ। ਮੈਂ ਇਹਨੂੰ ਇੱਕ ਗੱਲ ਹੋਰ ਕਹਿਤੀ, ਮੈਂ ਕਰਨ ਨੂੰ ਉਧਾਰ ਸਮਾਨ ਨਹੀਂ ਦੇਣਾ ਹੈਗਾ, ਪਤਾ ਨਹੀਂ ਤਾਂ ਹੀ ਗੁੱਸੇ ਹੋਇਆ। ਹਾਂ, ਕਿੱਧਰ ਨੂੰ ਚੱਲਿਆ ਪਤਾ ਤੂੰ?
ਮੈਂ ਮੰਡ ਨੂੰ।
ਮੰਡ ਇਹ ਜੇ ਦੁਪਹਿਰ ਤੇ ਤੈਨੂੰ ਕਿਆ ਸੁੱਝ ਗਿਆ?
ਗੇੜਾ ਮਾਰ ਕੇ ਆਈਏ, ਖੇਤ ਕਿੰਨੀ ਵਿੱਚ ਵੜ ਕੇ ਆਇਆ, ਟਾਈਮ ਦੇਖ ਹੁੰਦੇ ਧਾਨਾਂ ਚ।
ਲੈ, ਕਿਹੜੀ ਬਿਮਾਰੀ ਹੈ?
ਯਾਰ ਭਾਈ।
ਸਿਖਰ ਦੁਪਹਿਰੇ ਤੇ ਜਾਊਗਾ ਇਹ।
ਹਾਂ, ਹਾਂ।
ਊਂ ਨਾ ਕਿਤੇ ਤੈਨੂੰ ਚੱਕ ਕੇ ਲਿਆਉਣਾ ਪਵੇ।
ਵਿੱਚ ਤੇ ਗੱਲ ਕੋਈ ਹੋਰ ਆ।
ਮੈਂ ਪਰਸੋਂ ਵੱਟਾਂ ਵੱਢੇ ਮੈਂ ਦੁਪਹਿਰ ਨੂੰ ਜਾ ਕੇ।
ਦੁਪਹਿਰ ਨੂੰ ਆ।
ਪਰਸੋਂ ਮੈਂ 11 ਵਜੇ ਗਿਆ, 1 ਵਜੇ ਤੱਕ ਮੈਂ ਦੋ ਵੱਟਾਂ ਵੱਢੇ ਆ ਦੁਪਹਿਰ ਨੂੰ। ਜੇ ਕੰਮੇ ਕਰਨਾ ਹੋਵੇ।
ਗਰਮੀ ਨਹੀਂ ਬਾਈ ਮੰਨਦਾ ਵੀ।
ਇਹ ਗੱਲ ਵੀ, ਇਹ ਗੱਲ ਨੂੰ ਮੰਨਣ ਲਾਇਕ ਗੱਲ ਆ। ਇਹਨੇ ਪੇਸ਼ਾ ਥੋੜਾ ਜਿਹਾ ਗਲਤ ਬਣਾ ਲਿਆ ਦੁਕਾਨ ਵਾਲਾ, ਪਰ ਜ਼ਿਮੀਂਦਾਰ ਇੱਕ ਨੰਬਰ ਦਾ ਹੈ। ਇਹ ਸਾਰਾ ਪਿੰਡ ਕਹਿੰਦਾ, ਅਸੀਂ ਵੀ ਕਹਿੰਦੇ ਆ, ਸਾਰਾ ਪਿੰਡ ਇਹ ਗੱਲ ਕਹਿੰਦਾ।
ਖੇਤੀ ਦਾ ਤਜਰਬਾ ਹੈ।
ਹਾਂ, ਖੇਤੀ ਦਾ ਜਿੰਨਾ ਤਜਰਬਾ ਇਹਨੂੰ ਆ, ਟਰੈਕਟਰ ਦਾ ਜਿੰਨਾ ਤਜਰਬਾ ਇਹਨੂੰ ਕਿਸੇ ਨੂੰ ਨਹੀਂ ਹੈਗਾ। ਬਾਕੀ ਹੁਣ ਇਹਦਾ ਦੁਕਾਨ 'ਚ ਟਾਈਮ ਪਾਸ ਨਹੀਂ ਤਾਂ ਹੁੰਦਾ, ਹੁਣ ਇਹਨੇ ਕਿਹਾ ਚੱਲ ਖੇਤਾਂ 'ਚ ਨੂੰ ਚੱਲਦਾ। ਅੱਜ ਅਸੀਂ ਵੀ ਨਾ ਇੱਧਰ ਆਏ ਪਏ ਆ, ਨਹੀਂ ਇਹ ਸਾਡੇ ਕੋਲ ਉੱਥੇ ਘਰ ਬਹਿ ਜਾਂਦਾ ਥੱਲੇ ਆ ਕੇ।
ਕੋਈ ਵੀ ਨਹੀਂ ਹੈਗਾ ਅੱਜ।
ਅੱਜ ਉੱਥੇ ਕੋਈ ਨਹੀਂ ਹੈਗਾ, ਇੱਧਰ ਆ ਗਿਆ, ਮੈਂ ਇੱਥੇ ਰੌਣਕਾਂ ਲੱਗ ਗਈਆਂ ਆ ਕੇ।
ਖਾਲੀ ਹੋਣਾ ਉੱਥੇ।
ਹਾਂ, ਉੱਥੇ ਖਾਲੀ ਆ ਤੇ ਹੁਣ ਇਹ ਵੀ ਨਿਕਲਿਆ।
ਤੂੰ ਅਮਨੇ ਕਿੱਧਰ ਗਿਆ ਤਾ ਕੱਲ?
ਮੈਂ ਤਾਂ ਕੱਲ ਜੱਗੇ ਬੌਸ ਹੋ ਗਿਆ ਯਾਰ।
ਤੁਸੀਂ ਜੱਗੇ ਬੌਸ ਕੋਲ ਨੂੰ ਮਹੀਨੇ ਬਾਅਦ ਭੱਜ ਜਾਂਦੇ ਆ।
ਮੈਂ ਟਾਈਮ ਪਾਸ ਨਹੀਂ ਹੁੰਦਾ, ਉਦੋਂ ਲੱਗ ਜੀਦਾ।
ਹੈਂ?
ਟਰੈਕਟਰ ਕਰਾਉਣਾ ਕਿਸੇ ਦਾ।
ਅੱਛਾ।
ਉਹ ਬੰਟੀ ਰਿਸ਼ਤੇਦਾਰ ਦਾ ਕਰਾਉਣਾ ਹੈ।
ਕਿਹੜਾ?
ਉਹ ਕਹਿੰਦਾ ਵੀ ਮੈਂ ਸੀਜ਼ਨ ਲਾਉਣਾ ਕਹਿੰਦਾ।
ਕਾਹਦਾ ਵੀ?
ਸੁਪਰ ਸੀਡਰ ਦਾ ਸੀਜ਼ਨ। ਉਹਨੇ ਕਿਸੇ ਦੇ ਕਰਾ ਲਿਆ।
ਅੱਛਾ।
40,000 ਲਾ ਲਿਆ, ਉਹ ਪਹਿਲਾਂ ਗੇਲ ਤੇ ਵੀ ਜ਼ਿਆਦਾ ਕੰਮ ਖਰਾਬ ਹੋ ਗਿਆ। ਹੁਣ ਕਹਿੰਦਾ ਵੀ ਜੱਗੇ ਬੌਸ ਤੇ ਮੇਰਾ ਟਰੈਕਟਰ ਕਰਾ ਦਿਓ, ਵੀ ਮੈਂ ਸੁਪਰ ਸੀਡਰ ਵੀ ਨਵਾਂ ਲਿਆਂਦਾ, ਸੀਜ਼ਨ ਲਾਉਣਾ। ਤਾਂ ਹੁਣ ਉਹਦੇ 'ਤੇ ਗੱਲ ਕਰਕੇ ਆਇਆ ਵੀ ਇੱਕ ਟਰੈਕਟਰ ਦਾ ਕਰਦੇ ਆ ਸਾਡਾ।
ਮੰਨ ਗਿਆ?
50 ਟਰੈਕਟਰ ਤੇ ਮੰਨਦਾ ਨਹੀਂ ਹੈਗਾ, ਬਹੁਤ ਔਖਾ ਬਣਾਇਆ ਉਹਦੇ ਕੋਲ। ਕਹਿੰਦਾ ਮੈਂ ਪਹਿਲੇ ਵੀ ਦੇਣੇ ਆ। ਉਹਨਾਂ ਨੇ ਵੀ ਸੀਜ਼ਨ ਲਾਉਣਾ।
ਮੈਂ ਵੀ ਪਾਣੀ ਪੀਣਾ।
ਚੱਲ ਯਾਰੀ ਦੋਸਤੀ ਹੈਗੀ ਤੀ ਮਾੜੀ ਮੋਟੀ ਵੀ ਬਣ ਗਿਆ ਕੰਮ।
ਉਹ ਪਿਆ ਵਾ ਗਲਾਸ ਚੱਕੀ ਉਹ ਪਿਆ।
ਹੋ ਜਾਊਗਾ ਉਹਦਾ ਟਰੈਕਟਰ।
ਉਹਦਾ ਫਰਿੱਜ ਨਾਲ ਤੇ ਵੀ ਪਾਣੀ ਠੰਡਾ ਪਿਆ।
ਮੋਟਰ ਦਾ ਫਰਕ ਹੈ।
ਤਾਜ਼ਾ ਪਾਣੀ।
ਤਾਜ਼ਾ ਪਾਣੀ ਹੈ, ਥੋੜੀ ਬਾਤ। ਅੱਗ ਉੱਗ ਤੁਸੀਂ ਬਾਲੀ ਹੈ ਜੀ?
ਉਹ ਅੱਗ ਯਾਰ।
ਅੱਗ ਰੋਟੀ ਲੱਗਿਆ ਨਾ ਬਾਲਣ।
ਹਾਂ।
ਵਿੱਕੀ ਬਾਈ ਕਹਿੰਦਾ ਨੇ ਉਹ ਪੇਪਰ ਜ਼ਿਆਦਾ ਰੱਖ ਲਏ ਕਿਤੇ, ਸਾਰੀ ਨਾ ਕਾਲੀਆਂ ਕਰ
ਇਹਦੇ ਉੱਪਰ ਨੂੰ ਨਾ ਅੱਗ ਪਾ ਦੇ।
ਬਾਹਰ ਬਾਲੋ।
ਇਹ ਵੀ ਉਹੀ।
ਅੱਗ ਬਾਹਰ ਬਾਲੋ ਯਾਰ।
ਅਸੀਂ ਪੰਗਾ ਹੋਰੇ ਪਾਸੇ ਲੱਗੇ।
ਇਹਨੇ ਕਿਤੇ ਸਾਰੀ ਸੀਟਾਂ ਫੂਕ ਦਿੰਦਾ ਹੈ।
ਉਹਦਾ ਸੀਟਾਂ ਤਾਂ ਫੂਕੀ ਹੋਣੀ ਹੈ ਜੇ ਗਲਤ ਕੰਮ ਕਰਨਾ ਤੂੰ। ਅੱਗ ਤਾਂ ਬਾਲ ਕੇ ਕੁੱਕੜੀ ਨੇ ਭੁੰਨਣਾ।
ਬਾਹਰਲੀ ਸਾਈਡ ਬਾਲ ਕੋਈ।
ਹੈਂ?
ਬਾਹਰਲੀ ਸਾਈਡ ਬਾਲ ਕੋਈ।
ਬਾਹਰਲੀ ਸਾਈਡ ਬਾਲ, ਹੁਣ ਤਾਂ ਸਾਡੇ ਉਹਨਾਂ ਤੋਂ ਕੋਲੇ ਹੋਏ ਵੀ ਹੁੰਦੇ ਤੇ ਕੋਲੇ ਭੁੰਨ ਹੋਣਗੇ। ਰੋਟੀ ਤੁਹਾਨੂੰ ਤਾਂ ਢੰਗ
ਹੈ ਕੋਈ ਬਿਮਾਰੀ?
ਹਾਂਜੀ।
ਤੁਹਾਨੂੰ ਤਾਂ ਢੰਗ ਹੈ, ਅੱਗ ਬਾਲਣ ਦਾ, ਚਾਹ ਚੂਹ ਤੇਰੇ ਬਣਾ ਦਿੰਦੇ ਆ।
ਹਾਂਜੀ, ਹਾਂਜੀ।
ਮੈंने ਤਾਂ ਬਾਲਤੀ ਤੀ ਅੱਗ ਨੂੰ, ਮੈਂ ਰੁਕਿਆ ਆਇਆ।
ਪਹਿਲਾਂ ਬਾਲਤੀ ਸੀ।
ਨਾ ਪੰਗਾ ਲੈ ਲਈ ਕਿਤੇ ਤੂੰ, ਇੱਥੇ ਉੱਪਰ ਅੱਗ ਪੈ ਗਈ ਲਾਟ ਤੇਰਾ।
ਹਾਂਜੀ।
ਮੇਰਾ ਅੱਜ ਦਾ ਦਿਨ ਬੈਠਾ ਔਰ ਕਿਤੇ ਕਿੰਨੇ ਦੀ, 25,000 ਦੀ ਸੀਟ ਆਈ ਤੀ ਬਾਈ ਇਹ?
ਮੁੜੀ ਨਹੀਂ ਹਲੇ।
ਨਹੀਂ ਹੋਣਾ ਤਾਂ ਹੈਗੀ।
25,000 ਰੁਪਏ ਕਿਤੇ ਪਾਣੀ 'ਚ ਜਾਵੇ ਸਾਲਾ ਸਿੱਧਾ ਹੀ।
ਸਹੀ ਗੱਲ ਹੈ।
ਨਾ ਨਾ, ਇਹ ਤਾਂ ਗਲਤ ਹੈ ਫਿਰ, ਅਸੀਂ ਅੰਦਰ ਬਾਲੂਗੇ ਅੱਗ, ਗਲਤ ਆ ਉਹ।
ਅੱਗ ਬਹੁਤ ਛੇਤੀ ਪੈਂਦੀ ਨਾਲੇ।
ਹੈਂ?
ਅੱਗ ਬਹੁਤ ਛੇਤੀ।
ਬਹੁਤ ਛੇਤੀ ਫੜਦੀ ਤਾਂ। ਇਹਨੇ ਤਾਂ ਧੂੰਆਂ ਜਿਹਾ ਕੱਢਣਾ ਸ਼ੁਰੂ ਕਰਤਾ ਤਾ, ਉਹ ਢੇਰੀ ਲਾਈ ਬੈਠਾ ਤਾ।
ਉਹ ਮੂਹਰੇ ਬਾਹਰਲੇ ਪਾਸੇ ਨਾਲੇ ਧੁੱਪਾਂ, ਨਾਲੇ ਬਾਲਣ ਸੁੱਕੀ ਜਾਣਾ, ਗੈਲ ਦੀ ਗੱਲ।
ਹਾਂ।
ਨਾਲੇ ਬੰਦਾ ਛੇਤੀ ਆਪਣੀ ਚੱਕ ਕੁੱਕੜੀ ਅੰਦਰ ਆ ਜਾਇਆ ਕਰੂਗਾ।
ਨਾਲੇ ਆ ਕਹਿੰਦੇ ਵੀ ਆਪਣੀ ਆਪਣੀ ਭੁੰਨਿਓ ਭਾਈ।
ਸਹੀ ਗੱਲ।
ਜਿਹਨੇ ਭੁੰਨਣੀ ਆਪਣੀ ਆਪਣੀ ਭੁੰਨਿਓ।
ਮੈਨੂੰ ਭੁੰਨ ਕੇ ਦਿਓ ਕਿ ਮੈਂ ਤੋੜ ਕੇ ਲਿਆਇਆ।
ਆਹ ਡਕਾਰ ਆ, ਅਮਰੂਦ ਖਾਏ ਤੇ ਆ।
ਮੈਂ ਵੀ ਮੈਂ ਵੀ ਰੱਜ ਗਿਆ ਬਾਈ, ਹੁਣ ਖਾਣੀ ਨਹੀਂ।
ਡਕਾਰ ਰੁਕਿਆ ਪਤਾ ਮੇਰਾ।
ਹੋ ਜਾਂਦਾ ਕਈ ਵਾਰ ਜਾਂਦਾ ਬੰਦਾ, ਫਿਰ ਦੇਖਦਾ ਵੀ ਕਦ ਡਕਾਰ ਆਵੇ, ਕਦ ਕਿਆ।
ਤੈਂ ਮੈਨੂੰ ਬਾਈ, ਤੈਂ ਮੈਨੂੰ ਉਦਣ ਗੱਲ ਕਹੀ ਤੀ ਵੀ ਮੈਨੂੰ ਬੰਦੇ ਦਾ ਫੋਨ ਆਇਆ।
ਹਾਂ।
ਵੀ ਜਿਹਨੂੰ ਚੱਕਰ ਆਉਂਦੇ ਬੁੱਲੇ ਦੀ ਗੱਲ।
ਉਹ ਬਾਈ।
ਇੰਨੀ ਟੈਨਸ਼ਨ ਦਿਮਾਗ ਪਰ ਸਾਲੀ ਉਹ ਗੱਲ ਦੀ। ਤੜਕੇ ਜਾਂ 3 ਵਜੇ ਤੇ ਜਾਂ 2 ਵਜੇ ਅੱਖ ਖੁੱਲ ਜੇ, ਮੁੜ ਕੇ ਸਾਲੀ ਨੀਂਦ ਹੀ ਨਹੀਂ ਆਉਂਦੀ। ਬਸ ਉਹੀ ਗੱਲ ਘੁੰਮੀ ਜਾਂਦੀ ਦਿਮਾਗ ਦੇ ਵਿੱਚ ਵੀ ਸਾਲਾ ਕੋਈ ਹਜੇ ਚੱਕਰ ਨਾ ਹੋ ਜਾਵੇ।
ਉਹ ਮੈਨੂੰ ਕਹਿੰਦਾ, ਮਾਸਟਰ ਜੀ, ਮੈਂ ਵਿੱਕੀ ਦੀ ਵੀਡੀਓ ਦੇਖੀ ਹੈ, ਕਹਿੰਦਾ ਵੀ ਚੱਕਰ ਆਉਂਦੇ ਆ ਐ। ਵੀ ਕਈ ਦਿਨ ਹੋ ਗਏ ਦਵਾਈ ਚੱਲਦੀ ਹੈ ਕਹਿੰਦਾ ਉਹਦੀ।
ਹਾਂ।
ਵੀ ਹੁਣ ਉਹਨਾਂ ਕਿਹਾ ਪਤਾ ਨਹੀਂ ਮੈਂ ਖੂਨ ਕਢਾ ਕੇ ਆਇਆ ਵੀ ਗਾੜ੍ਹਾ ਤਾਂ ਉਹਦੇ ਕਰਕੇ ਦਾ ਵੀ ਹੁਣ ਠੀਕ ਹੈ ਮੈਂ। ਕਹਿੰਦਾ ਦਵਾਈ ਨਾ ਛੱਡੇ, ਕਹਿੰਦਾ ਮੈਨੂੰ ਇੱਕ ਚੱਕਰ ਦਿਨ ਵਿੱਚ, ਫਿਰ ਕਦੇ ਦੋ ਆਉਣ ਲੱਗ ਗਏ, ਹੌਲੀ ਹੌਲੀ ਵਧੀ ਗਿਆ। ਕਹਿੰਦਾ ਅਖੀਰ ਤੇ ਮੈਨੂੰ ਅਧਰੰਗ ਦੀ ਸ਼ਿਕਾਇਤ ਹੋਈ ਹੈ।
ਹਾਂ।
ਵੀ ਜਾਣੀ ਹੈ ਕਹਿੰਦਾ ਹੁਣ 100 ਵਿੱਚ ਤੇ ਮੈਂ, ਪਰ ਹੈ ਤਾਂ ਠੀਕ ਹੈ, 10% ਕਹਿੰਦਾ ਮੈਨੂੰ ਮਹਿਸੂਸ ਹੁੰਦਾ ਵੀ ਮੇਰਾ ਇੱਧਰ ਸਰੀਰ ਨੂੰ ਹੋਇਆ ਵਾ ਕੰਮ, ਵੀ ਬਚਾਅ ਹੋ ਗਿਆ। ਕਹਿੰਦਾ ਮੇਰੀ ਦਵਾਈ ਚੱਲਦੀ, ਕਹਿੰਦਾ ਕੋਈ ਵੀ ਦਵਾਈ ਨਾ ਛੱਡੇ। ਵੀ ਕਿਤੇ ਕਹਦੇ ਮੈਂ ਖੂਨ ਕਢਾਤਾ, ਮੈਂ ਠੀਕ ਹੋ ਗਿਆ।
ਨਾ, ਮੈਂ ਖੂਨ ਪਤਲੇ ਵੀ ਮੇਰੀ ਰੈਗੂਲਰ।
ਇਹਦੇ ਕਰਕੇ ਮੈਂ ਤਾਂ ਤੈਨੂੰ ਦੱਸਿਆ ਤਾਂ, ਮੈਂ ਕਿਹਾ ਜੇ ਹੁਣ ਦੱਸਦਾ ਹੈ ਤਾਂ ਵੀ ਔਖਾ ਹੈ।
ਨਹੀਂ।
ਮੈਂ ਫਿਰ ਰਾਤ ਨੂੰ ਦੱਸਿਆ ਨਹੀਂ ਹੈਗਾ, ਤਾਂ ਤੈਨੂੰ ਦੂਏ ਦਿਨ ਦੱਸਿਆ ਤਾਂ ਵੀ ਜੇ ਮਹਾ ਫੇਰ ਵੀ ਯਾਰ ਔਖਾ।
ਹੁਣ ਤੂੰ ਦੇਖ ਲੈ ਵੀ ਰਾਤ ਦਾ 2 ਵਜੇ ਦਾ ਉੱਠਿਆ ਵਾ ਮੈਂ। ਮੈਨੂੰ ਪਤਾ ਜਾਂ ਮੇਰੇ ਸਰੀਰ ਨੂੰ ਪਤਾ ਵੀ ਮੇਰੇ ਨਾਲ ਕਿਆ ਕਿਆ ਬੀਤ ਲਈ। ਕਦੇ ਦਿਮਾਗ ਘੁੰਮਦਾ ਵੀ ਢਿੱਡ 'ਚ ਸਾਲਾ ਕੁਛ ਵੜ ਗਿਆ, ਕਦੇ ਦਿਮਾਗ ਘੁੰਮਦਾ ਇੱਥੇ ਕਿਆ ਹੋ ਗਿਆ, ਕਦੇ ਢਿੱਡ ਮਲਦਾ ਵੀ ਧਰਨ ਹੋਈ ਵੀ ਹੈ, ਕਦੇ ਕੌਡੀ ਸੋਚਦਾ, ਬੜੀ ਵੀ ਗੈਸ ਆ ਸਾਲੇ, ਗੈਸ ਦੀ ਦਿੱਕਤ ਹੋ ਗਈ। ਅੱਗੇ ਤਾਂ ਗੈਸ ਪਾਸ ਹੋਈ ਜਾਂਦੀ ਸੀ, ਹੁਣ ਸਾਲੀ ਗੈਸ ਵੀ ਨਹੀਂ ਪਾਸ ਹੁੰਦੀ। ਪਤਾ ਨਹੀਂ ਸਾਲੀਆਂ ਦਵਾਈਆਂ ਦੀ ਚੱਕਰ ਆ ਜਿਹੜੀਆਂ ਖਾਂਦਾ, ਕਿਆ ਹੋਇਆ ਵਾ ਕਿਆ ਨਹੀਂ, ਸਰੀਰ ਨੂੰ ਆਇਆ ਹੋਈ ਜਾਂਦਾ ਬਈ ਹੁਣ।
ਗੈਸ ਵਾਲੀ ਦਵਾਈ ਪੁੱਛ ਲੈਂਦੇ ਆ। ਤੇ ਜਿਹੜੇ ਅਸੀਂ ਵੀਡੀਓ ਪਾਉਂਦੇ ਕਾਹ ਵਾਸਤੇ, ਅਗਲਾ ਦੱਸਦਾ, ਹੱਸਦਾ, ਉਹ ਸਾਰਾ ਦੱਸਦਾ। ਕੱਲ ਕਾਲਾ ਕਹਿੰਦਾ ਵੀ ਮੇਰੇ ਹੱਸਣ ਵਾਲੀ ਗੱਲ ਨਹੀਂ ਹੁੰਦੀ।
ਹਾਂ, ਸਹੀ ਗੱਲ ਆ। ਜਿਨ੍ਹਾਂ ਨਾਲ ਬੀਤੀ ਵੀ ਹੁੰਦੀ, ਉਹ ਦੱਸ ਦਿੰਦੇ ਵੀ ਹਾਂ ਭਾਈ, ਅਸੀਂ ਆਹ ਚੀਜ਼ ਖਾਧੀ, ਠੀਕ।
ਤੇਰੇ ਸਾਹਮਣੇ ਡਾਕਟਰ ਸ਼ਰੇਆਮ ਦੱਸਦੇ ਵੀ ਤੇ ਐਂ ਤੇ ਐਂ ਹੋਣਾ ਚਾਹੀਦਾ।
ਹਾਂ।
ਅਸੀਂ ਤਾਂ ਫੇਰ ਇਹ ਤਾਂ ਗੈਸ, ਹੁਣ ਤਾਂ ਮੈਂ ਵੀਡੀਓ ਚ ਅੱਗੇ ਦਾ ਕਹਿਣਾ ਵੀ ਗੱਲ ਤਾਂ ਕੁਛ ਨਹੀਂ ਹੈਗੀ, ਤਿੰਨ ਚੀਜ਼ਾਂ ਦੱਸੀਆਂ ਮੈਂ ਵੀ ਪੱਦ, ਛਿੱਕ ਤੇ ਘਟਾਰ, ਤਿੰਨੇ ਦੇਹ ਦਾ ਸ਼ਿੰਗਾਰ।
ਸ਼ਿੰਗਾਰ ਆ।
ਹਾਂ, ਜਿਹਨੂੰ ਇਹ ਆਉਂਦੇ ਹਵਾ ਨਿਕਲਦੀ ਹੈ।
ਹਾਂ।
ਸਮਝਿਆ? ਇਹ ਹੱਸਣ ਵਾਲੀ ਗੱਲ ਹਲੇ ਲੋਟ ਹੈ। ਜਦ ਵਿਆਹ ਹੋ ਗਿਆ ਤਾਂ ਪਤਾ ਲੱਗੂ ਜਾਂ ਗੈਸ ਜਾਮ ਹੋ ਜਾਣੀ ਹੈ। ਉਹ ਵੀ ਮੈਂ ਹੱਸੀ ਜਾਂਦਾ ਹਰੇਕ ਗੱਲ।
ਯਾਰ, ਗੱਲ ਜਿਹੜੀ ਸਹੀ ਹੈ, ਸਹੀ ਹੈ, ਇਹਦਾ ਸ਼ਿੰਗਾਰ ਆ ਸਰੀਰ ਦਾ।
ਕੱਲ ਕਾਲਾ ਕਹਿੰਦਾ ਵੀ ਮੈਂਸ ਦੁੱਧ ਨਹੀਂ ਦਿੰਦੀ, ਇਹ ਕੱਟਾ ਕੱਟੀ ਦੀ ਮਰ ਗਈ। ਕਹਿੰਦਾ ਮਲਕੀਤ ਨੂੰ ਕੱਟਾ ਦੇ ਦੇ ਵੀ ਮੈਂ ਆਪਣੀ ਮੈਂਸ ਨੂੰ ਲਾ ਲਵਾਂ। ਮੈਂ ਬਾਈ ਮੁੱਲ ਲੈ ਕੇ ਗਏ, 20,000 ਦਾ ਕੱਟਾ ਦੇਣਾ ਦਿੱਤਾ।
ਹਾਂ।
ਜਦ ਤੈਂ ਉਹ ਆਪਣੀ ਮੈਂਸ ਦੇ ਸਾਤੇ 'ਚ ਲੱਖ ਮੰਗ ਲੈਂਦਾ।
ਹਾਂ, ਤੈਨੂੰ ਲੱਖ
ਹੁਣ ਤਾਂ 20,000 ਦਾ ਕੱਟਾ ਦੇਣਾ, ਐਂ ਕਹਿੰਦਾ। ਹਾਂ। ਫਿਰ ਮੈਂ ਕਿਹਾ ਤੂੰ ਐਂ ਕਰ, ਕੱਟੇ ਨੂੰ ਰਹਿਣ ਦੇ, ਵੀ ਮੈਂ ਰੀਲ, ਚਲੋ ਚੀਜ਼ ਦੇਖਦੇ ਦਿਮਾਗ 'ਚ ਆ ਜਾਂਦੀ, ਮੈਂ ਉਹਦਾ ਸਕਰੀਨਸ਼ਾਟ ਲਿੱਤਾ ਤਾ। ਬੋਤਲ ਦਿਖਾਈ ਤੀ ਬਾਈ ਨੇ, LDM ਲਿਖਿਆ ਹੋਇਆ ਉਹਦੇ ਪਰ।
ਹਾਂ।
ਜਾਣੀ ਮੇਰੇ ਉਹ ਟਾਈਮ ਨਹੀਂ ਯਾਦ ਆਈ, ਮੈਂ L ਕੁਛ ਲਿਖਿਆ ਹੋਇਆ ਯਾਰ, ਮੈਂ ਤਿੰਨ ਅੱਖਰ ਲਿਖੇ ਹੋਏ ਤੇ। ਮੈਂ ਕਿਹਾ ਚੱਲ ਯਾਰ, ਕੱਲੇ ਆਪਾਂ ਵੀਡੀਓ ਬਣਾ ਰਹੇ ਆ, ਵੀਡੀਓ 'ਚ ਬਾਈ ਆਪਾਂ ਦੱਸਣਗੇ ਵੀ ਇੱਕ ਆਪਾਂ ਇਹਦੇ ਤਜਰਬਾ ਕਰਦੇ, ਅਸੀਂ ਤਾਂ ਆਟੇ 'ਚ ਨੂਨ ਵੀ ਨਹੀਂ ਹੈਗੇ, ਇਹ ਤਾਂ 1, 1.5, 2 ਕਿੱਲੇ ਵਾਲੇ ਆ।
ਹਾਂ, ਹਾਂ।
ਸਮਝਿਆ? ਅਸੀਂ ਜ਼ਮੀਨ ਦੇ ਧਾਨਾਂ ਦੇ ਤਜਰਬੇ ਦੱਸਦੇ ਆ ਅਗਲੇ ਨੂੰ। ਹੁਣ ਅਗਲਾ 100 100, 150, 300 ਕਿੱਲੇ ਦਾ ਮਾਲਕ ਹੈ।
ਹਾਂ।
ਉਹ ਸਾਨੂੰ ਕਹਿੰਦੇ ਵੀ ਠੀਕ ਆ ਮਾਸੀ, ਸਾਡੀ ਫੇਰ ਵੀ ਉਹ ਆਪਣੀ ਸਲਾਹ ਸਾਨੂੰ ਦਿੰਦੇ, ਅਸੀਂ ਉਹਨਾਂ ਦੀ ਮੰਨਦੇ ਆ, ਇੱਕਣਾ ਹੁੰਦਾ। ਟਾਈਮ ਉਹਨਾਂ ਨਾਲ ਮਖੌਲ ਦਲਵੀਰ ਨੇ 12 ਵਜੇ ਵੀਡੀਓ ਪਾਈ ਹੈ, ਅੱਧੇ ਘੰਟੇ ਬਾਅਦ ਮੈਸੇਜ ਆਉਣ ਲੱਗ ਗਏ ਮੇਰੇ ਹੁਣ ਵੀ ਉਹ ਬੋਤਲਾਂ ਦੇ, ਮੈਂ ਜਦੇ ਕਾਲੇ ਨੂੰ ਕਰੀ ਆ।
ਹਾਂ।
ਕਾਲੇ ਨੂੰ ਮਹਾ ਮਲਕੀਤ ਸਿੰਘ ਕਹਿੰਦਾ ਕੱਟਾ ਖੋਲ ਲਓ ਜੇ, ਕਹਿੰਦਾ ਮੈਂ ਨਹੀਂ ਖੋਲਣਾ, ਮੈਂ ਤਾਂ ਦਵਾਈ ਲਿਆਉਣੀ, ਕਹਿੰਦਾ ਮੇਰੇ ਕੋਲ ਆ ਕੇ ਤੇਰੀ ਸੀਸੀ, ਕਹਿੰਦਾ ਮੈਂ ਦਵਾਈ ਦਾ ਟੇਕੀ ਹੋਰ ਕਿਆ ਕਰਨੀ ਹੈ।
ਹਾਂ।
ਇੱਕ ਤਾਂ ਚੀਜ਼ ਦਾ ਪਤਾ ਲੱਗ ਜਾਂਦਾ।
ਹਾਂ।
ਤਾਂ ਮੈਂ ਕਿਹਾ ਵੀ ਭਾਈ ਦੱਸ, ਪਤਾ ਲੱਗ ਜਾਂਦਾ ਵੀ ਅਗਲਾ ਦੱਸਦਾ ਵੀ ਆਹ ਚੀਜ਼ ਖਾਓ ਮਾੜੀ ਮੋਟੀ, ਔਰ ਘਰ ਦੀ ਚੀਜ਼ ਖਾਣੇ ਨੂੰ ਕਹਿਣੀ ਉਹਨਾਂ ਨੇ, ਉਹਦੇ ਕਦੇ ਫਰਕ ਪੈ ਜਾਂਦਾ।
ਮੇਰਾ ਪੇਟ ਨਹੀਂ ਸਾਫ਼ ਹੁੰਦਾ ਸਹੀ ਢੰਗ ਨਾਲ।
ਤੈਨੂੰ ਮੈਂ ਦੱਸਦਾ, ਸਾਡੇ ਮਾਸੀ ਦੀ ਨਵੇਂ ਪਿੰਡ ਆ, ਉਹ ਖੰਨੇ ਦੇ ਕੋਲ ਹੈ।
ਹਾਂ।
ਉਹ ਸਾਰਿਆਂ ਦੇ ਬੜੀ ਹੋਤੀ ਮੈਨੂੰ ਲੱਗਦੀ, ਬੜੀ ਤੇ ਪਤਾ ਛੋਟੀ ਸੀ ਵੀ ਉਹ ਮਰ ਲਈ।
ਉਹਦੇ ਨਾਲ ਤੇ ਪੋਤਾ ਹੋਇਆ ਜਦੋਂ ਦੱਸਦੀ ਸੀ, ਨਿਆਣੇ ਛੋਟੇ ਤੇ ਗੈਸ ਬਣਦੇ ਸੀ, ਸਮਝ ਜਾਂਦਾ ਹੈਗਾ, ਜਦ ਰੋਣ ਲੱਗਦਾ ਸੀ, ਕਹਿੰਦੇ ਪਤਾ ਨਹੀਂ ਕਿਆ ਹੋਇਆ।
ਆਹੀ ਆਪਾਂ ਆਹੀ ਤਜਰਬਾ ਲਾਉਂਦੇ ਵੀ ਇਹਦਾ ਢਿੱਡ ਦੁਖਦਾ, ਗੈਸ ਆ।
ਉਹ ਹੈ। ਉਹ ਕਹਿੰਦੀ ਮੈਂ ਬਾਮ ਦੇ ਥੋੜੀ ਉਂਗਲੀ ਲਾ ਕੇ ਨਾ ਉਹ ਤੁੰਨ ਦੇ ਆਲੇ ਦੁਆਲੇ ਗੋਲ ਚੱਕਰ ਚਲਾ ਦੇਣੀ ਕਰਕੇ। ਇੰਨੇ 'ਚ ਕਹਿੰਦੀ ਠੀਕ ਹੋ ਜਾਂਦੀ, ਇੰਨੇ 'ਚ ਹਵਾ ਨਿਕਲਦੀ ਸੀ। ਇਹ ਚੀਜ਼ਾਂ ਦਾ ਪਤਾ ਲੱਗ ਜਾਂਦਾ ਵੀ ਤਾਂ ਮੈਂ ਕਹਿੰਦਾ
ਉਹ ਦੇਸੀ ਤਜਰਬੇ ਜਿਹੜੇ ਦੇਸੀ ਉਹ ਆ।
ਦੇਸੀ ਉਹ ਹੈ।
ਹੁਣ ਜਿਹੜੀ ਅੰਗਰੇਜ਼ੀ ਦਵਾਈ ਖਾਂਦਾ ਮੈਂ, ਜੇ ਮੇਰਾ ਇੱਕ ਪਾਸੇ ਨੂੰ ਹੱਲ ਕਰਦੀ, ਦੂਏ ਪਾਸੇ ਨੂੰ ਮੇਰਾ ਕਦੇ ਹੁਣ ਮੈਨੂੰ ਪਤਾ ਅੱਜ ਤੱਕ ਮੈਨੂੰ ਸਾਲੀ ਕਬਜ਼ ਹੋਈ ਨਹੀਂ, ਹੁਣ ਮੈਨੂੰ ਕਬਜ਼ ਹੋਈ ਵੀ ਹੈ।
ਨੁਕਸਾਨ ਵੀ ਕਰਦੀ ਹੈ। ਹਾਂ, ਇਹ ਵੀ ਕਬਜ਼ ਵੀ ਮਾੜੀ ਆ, ਡਾਕਟਰ ਨੂੰ ਪੁੱਛ ਲੈ ਪਹਿਲਾਂ, ਪੁੱਛੋ ਕਬਜ਼ ਤਾਂ ਨਹੀਂ ਹੈਗੀ, ਉਹਨੂੰ ਪਤਾ ਹੈ।
ਦਵਾਈ ਨਹੀਂ ਕਰਿਆ ਮੈਂ ਕੋਈ ਸਾਈਡ ਇਫੈਕਟ। ਸਭ ਤੋਂ ਪਹਿਲਾਂ ਇਹ ਗੱਲ ਪੁੱਛਦੇ ਆ। ਅੱਜ ਪੇਟ ਨਾਲੇ ਬਿਮਾਰੀਆਂ ਲੱਗਦੀਆਂ, ਜੇ ਸਾਡਾ ਪੇਟ ਨਹੀਂ ਸਹੀ ਤਾਂ
ਤੈਂ ਹੁਣ ਤੂੰ ਗੈਸ ਦੀ ਦਵਾਈ ਲੈਣ ਚੱਲੀ ਆ, ਬੱਟੀ ਤਾਂ ਇੱਕ ਹੀ ਦੀ, ਪਰ ਉਹਨੂੰ ਪਤਾ ਵੀ ਇਹ ਬੱਟੀ ਨਾਲ ਨੁਕਸਾਨ ਕਰਨਾ, ਉਹਨੂੰ ਨੁਕਸਾਨ ਵਾਸਤੇ ਹੋਰ ਦੇਣੀ ਆ, ਉਹਨੇ ਚਾਰ ਬੱਟੀਆਂ ਦੇਣੀਆਂ ਹੀ ਆ। ਇਹਦਾ ਮਤਲਬ ਬੱਟੀ ਨੁਕਸਾਨ ਕਰੂਗੀ, ਉਹ ਜਿਹੜੀ ਚੀਜ਼ ਰੋਕਦਾ। ਵਧੀਆ ਬੱਟੀ ਦਿੱਤੇ ਤਾਂ ਦਿੱਤੀਆਂ ਉਹਨੇ। ਵੀ ਏਕੜ ਹੁੰਦਾ, ਚਲੋ ਬਾਕੀ ਬਾਈ ਘੁੰਮਣੇ ਫਿਰਨ ਦਾ ਹੀ ਫਰਕ ਹੈਗਾ। ਜਿਹੜਾ ਇੱਕ ਮੈਂ ਤੁਹਾਨੂੰ ਦੱਸਦਾ, ਜਿਹੜਾ ਤੂੰ ਹੁਣ ਕਹਿੰਦਾ ਮੈਂ ਸੈਰ ਕਰ ਲਈ, ਸੈਰ ਵੀ ਚੱਲ ਠੀਕ ਆ ਆਪਣੀ ਜਗ੍ਹਾ, ਮਾੜਾ ਮੋਟਾ ਨਾ ਭੱਬਿਆਂ ਭਾਰ ਬੈਠ ਕੇ ਵੀ ਤੁਰਿਆ ਕਰ, ਜਿੱਕਣ ਹੁਣ ਇੱਥੇ ਹੀ ਬੈਠਾ ਜੇ, ਉਰੇ ਤੁਰਨ ਦੀ ਕੋਸ਼ਿਸ਼ ਕਰ।
ਔਰ
ਜਿੱਕਣਾ ਕੱਖ ਵੱਢਦੇ ਆ।
ਕੱਖ ਤਾਂ ਮੈਂ ਵੱਢਦਾ ਕੱਖ ਤਾਂ, ਇੱਕ ਭਰੀ ਵੱਢਣੀ ਉਹਦਾ 5 ਮਿੰਟ
ਉਹ ਤਾਂ ਕੋਈ ਵੀ ਨਹੀਂ, ਕੋਢੇ ਹੋ ਕੇ ਵੱਢ ਲੈਂਦੇ ਸੀ ਕਦੇ ਕੁਛ ਕਰਦੇ।
ਇੱਥੇ ਮੈਂ ਪੂਰੇ ਭੱਜ ਕੇ ਛੇ ਚੱਕਰ ਲਾਉਣੇ ਪੂਰੇ। ਹੁਣ ਦੇਖ ਲੈ ਵੀ ਕਿੰਨਾ 180 ਫੁੱਟ ਆ।
ਭੱਜ ਕੇ ਲਾਉਣੇ ਨਾਲ ਤੇ ਨਾ, ਚਾਹੇ ਅੱਧਾ ਹੀ ਲਾ ਦੇ, ਭੱਬਿਆਂ ਭਾਰ ਤੁਰ ਕੇ ਦੇਖ ਬੈਠ ਕੇ।
ਉਹ ਤਾਂ ਮੈਂ ਤੁਰ ਲੂੰਗਾ, ਉਹ ਤਾਂ ਇੰਨਾ ਤਾਂ ਮੇਰਾ ਪੇਟ ਸਹੀ ਆ।
ਬਸ ਫਿਰ ਤੈਨੂੰ ਗੈਸ ਦਾ ਹੀ ਪਤਾ ਲੱਗੂਗਾ ਵੀ ਕਿਵੇਂ ਚੱਲਦੀ ਹੈ ਫਿਰ। ਸਮਝਿਆ?
ਹੱਲ ਜਿਹੜਾ, ਚੱਲ ਕੋਈ ਨਹੀਂ, ਉਹ ਤਾਂ
ਵੀ ਇਹ ਫਰਕ ਹੋ ਜਾਂਦਾ। ਹੁਣ ਸਾਡੇ ਵੀ ਕਈ ਵਾਰ ਨਾ ਅੜਦੀ ਜਾ ਚੀਜ਼ ਆ ਬੱਖੀਆਂ 'ਚ ਤਣ ਜਾਂਦੀਆਂ।
ਹਾਂ।
ਇਹ ਚੀਜ਼ ਜਿਹੜੀਆਂ ਫੇਫੜੇ ਦੀਆਂ ਹੱਡੀਆਂ ਜਿਹੀਆਂ ਨਾ, ਇੱਥੇ ਮੋਟਾ ਮੋਟਾ ਸੋਜ ਆ ਜਾਂਦੀ ਹੈ। ਮੈਂ ਕਈ ਵਾਰ ਦੇਖਿਆ, ਸੋਜ ਆ ਜਾਂਦੀ ਹੈ। ਮੈਂ ਤਾਂ ਆਪਣਾ ਗੈਸ ਲਾਇਆ ਹੋਇਆ, ਮੈਂ ਮੰਜੇ 'ਤੇ ਸਿੱਧਾ ਪੈ ਜਾਂਦਾ ਨਾ, ਮੈਂ ਹੱਥ ਫੇਰ ਕੇ ਦੇਖਦਾ, ਇਹ ਫੇਫੜੇ ਦੀਆਂ ਹੱਡੀਆਂ ਆਰਾਮ ਨਾਲ ਚੁੱਪ ਤੇ ਢਿੱਡ ਨੀਵਾਂ ਹੁੰਦਾ।
ਹਾਂ।
ਜਾਂ ਮੈਂ ਹਾਂ ਸੈੱਟ ਹੈ। ਕਈ ਵਾਰ ਜਦ ਆਹ ਚੀਜ਼ ਹੋ ਜਾਂਦੀ ਕੈੜੀ, ਖਾਧੇ ਪੀਤੇ ਹੁੰਦੀ ਹੈ, ਜਾਂ ਹੁਣ ਵਿਆਹ ਹੋਇਆ ਸੀਜ਼ਨ ਨਹੀਂ ਹੈਗਾ, ਤੂੰ ਚੱਲਣ ਦੇ ਮਾੜਾ ਸੀਜ਼ਨ, ਸਿਆਲ ਦੇ ਖੰਡ ਪਾਠ ਚੱਲ ਪਏ, ਕੋਈ ਵਿਆਹ ਚੱਲ ਪਏ ਤਾਂ।
ਫੇਰ ਬਾਹਰ ਨੂੰ ਨਿਕਲ ਆਉਣਾ ਫੇਰ ਸਾਰਾ।
ਹਲਵਾਈਆਂ ਦੀ ਕੁੱਤੀ ਪਰ ਗੋਲ ਹੋ ਜਾਣਾ ਦੇਖਦਾ। ਫੇਰ ਢਿੱਡ ਪਰ ਹੱਥ ਆ ਜਾਂਦਾ। ਹਾਂ। ਫੇਫੜੇ ਦੇ ਇੱਕ ਪਾਸੇ ਫਿਰ ਢਿੱਡ ਪਰ, ਫੇਫੜੇ ਦੇ ਆਇਆ ਢਿੱਡ ਪਰ ਹੱਥ ਚੜ੍ਹਦਾ ਚੜ੍ਹਾਈ।
ਹਾਂ।
ਕਿੱਥੇ ਥੱਲੇ ਡੂੰਘਾ ਹੁੰਦਾ ਹੋਣਾ ਇਸ ਟਾਈਮ, ਪੈ ਕੇ ਦਿਖਾਤਾ ਨੂੰ ਆਏ ਹੱਡੀਆਂ ਦਿਖੂਗੀਆਂ ਵਿੱਚ।
ਆਹ ਮੇਰੇ ਵੀ ਦਿਖਣ ਲੱਗ।
ਹੁਣ ਸਰੀਰ ਵੀ ਸੈੱਟ ਆ, ਸਾਨੂੰ ਪਤਾ ਹੈ, ਜੇ ਕਿ ਭੱਬਿਆਂ ਬਿਠਾ ਦੇ ਜਿੱਕਣਾ ਮਰਜ਼ੀ ਕਰਦਾ। ਉਹ ਸਿਆਲ ਵਿੱਚ ਬਰਸੀਨ ਵੱਢਣਾ ਵੀ ਔਖਾ ਹੋ ਜਾਂਦਾ, ਬੈਠੇ ਨਹੀਂ ਹੁੰਦਾ ਫਿਰ, ਢਿੱਡ ਨਹੀਂ ਆਉਂਦਾ ਗੋਡਿਆਂ ਵਿੱਚ ਲੋਟ।
ਖੁਰਾਕਾਂ ਹੋ ਜਾਂਦੀਆਂ
ਨਾਲੇ ਖੁਰਾਕ ਵੀ ਘੱਟ ਖਾਂਦੇ, ਸਿਆਲ ਵਿੱਚ ਉਹੀ ਲੱਗੀ ਜਾਂਦੀ ਹੈ।
ਵਿਆਹ ਸਾਗ ਹੋ ਗਿਆ, ਹਾਂ। ਚੱਲ ਦੇਸੀ ਘੀ ਵਿੱਚ ਚੱਲਣ ਦੇ ਮੱਖਣੀ ਉਹ
ਵੀ ਐਕਣ ਹੈ, ਚੱਲੀ ਜਾਂਦਾ ਕੰਮ। ਇਹ ਤਾਂ ਹੁਣ ਸਰੀਰ ਦੇ ਇੱਥੇ ਆ ਕੇ ਹੁਣ ਗੌਰ ਰੱਖਣੀ ਪੈਣੀ ਹੈ ਹੁਣ।
40 ਸਾਲ ਬਾਅਦ ਤਾਂ ਬਾਈ ਕਹਿੰਦੇ ਦਿੱਕਤ ਆਉਣ ਲੱਗ ਜਾਂਦੀ।
ਦਿੱਕਤ ਆਉਣ ਲੱਗ ਜਾਂਦੀ ਹੈ। ਚੱਲ ਅਸੀਂ ਤਾਂ ਫੇਰ 50 ਟੱਪ ਗਏ, ਜਿਹੜੀ ਹੁਣ ਮੋਟਰ ਸਾਡੇ ਪਾਰਟੀ ਆ, ਕਾਹਤੇ ਬੰਦ ਹੋਈ ਆ, ਅਸੀਂ ਤਾਂ ਹੀ ਥੋੜ੍ਹਾ ਜਿਹਾ ਕੰਟਰੋਲ ਹੀ ਕਰ ਲਿਆ ਚੀਜ਼ ਤੇ।
ਨਾ, ਸਮਝਿਆ? ਠੀਕ ਹੈ ਗੱਲ।
ਵੀ ਤਲੀ ਹੋਈ ਚੀਜ਼, ਹੁਣ ਮੈਂ ਕਹਿੰਦਾ ਵੀ ਆਹ 10 ਦਿਨ ਲੰਘ ਗਏ, ਹੁਣ ਖਾਧੇ ਨਹੀਂ ਕੁਛ ਵੀ ਤਲਿਆ ਵਾ। ਦੇਖਣੇ ਆ ਠੰਡੇ ਠੁੰਡੇ ਵੀ ਹਿਸਾਬ ਗੱਲ ਇਹ ਹੈ। ਵੀ ਨਹੀਂ ਤਾਂ ਫਿਰ ਇਹ ਚੀਜ਼ ਕਹਿੰਦੇ ਹੁਣ ਇੱਕ ਕਹਿੰਦੇ ਔਲੇ ਦਾ ਖਾਧਾ, ਸਿਆਣੇ ਨੇ ਕਿਹਾ ਵੀ ਮੰਨ ਵੀ ਲੈਣੀ ਗੱਲ ਚਾਹੀਦੀ। ਬਹੁਤ ਵੀਰਾਂ ਦੇ ਫੋਨ ਆਏ, ਕਹਿੰਦੇ ਮਾਸੜ ਜਿਹੜਾ ਤੁਸੀਂ ਗਲਾਸ ਕਹਿੰਦੇ ਮੂੰਹ ਨੂੰ ਲਾ ਕੇ ਤੋੜਦੇ ਨਹੀਂ, ਇੱਕ ਵਾਰ ਖਾਲੀ ਕਰਕੇ ਛੱਡਦੇ ਆ, ਕਿ ਜ਼ਹਿਰ ਆ, ਬੰਦੇ ਬਾਹਰ ਦੇ ਖੂਨ ਕਰੇ। ਕਹਿੰਦਾ ਵੀ ਘੀ ਘੂ ਇਹਦੇ ਨਾਲ ਤੇ ਘੀ ਖਾ ਲਵੋ। ਮੈਂ ਘੀ ਕਿਆ ਲੈਣਾ ਵਰਤੇ, ਕਹਿੰਦਾ ਮਤਲਬ ਹੀ ਨਹੀਂ ਹੈਗਾ ਵੀ ਕੋਲੇਸਟ੍ਰੋਲ ਵੱਧ, ਸਰੀਰ ਖਰਾਬ ਕਰਦਾ। ਜੇ ਕਹਿੰਦਾ ਮੁੱਲ ਦਾ ਲੈ ਕੇ ਖਾਓਗੇ, ਉਹਨਾਂ ਖਰਾਬ ਕਰਨਾ। ਜਿਹੜੇ ਤੁਸੀਂ ਤੇਲ ਲੈ ਕੇ ਪਾਉਂਦੇ, ਕਹਿੰਦਾ ਇਹ ਖਰਾਬ ਕਰਦੇ ਆ। ਆਪਣਾ ਘਰ ਦਾ ਘੀ ਹੋਵੇ, ਦੇਸੀ ਹੋਵੇ, ਘਰ ਦਾ ਘੀ ਲਿਆ। ਕਹਿੰਦਾ ਮੈਂ ਕਹਿੰਦਾ ਹਰ ਰੋਜ਼ ਪੌਣਾ ਗਲਾਸ ਪੀਂਦਾ। ਔਰ ਸਵਾਦ ਇੰਨਾ ਲੱਗਦਾ, ਜੀ ਕਰਦਾ ਹੋਰ ਪੀਣ ਨੂੰ। ਕਹਿੰਦਾ ਡਾਕਟਰ ਕਹਿੰਦਾ ਵੀ ਆਇਆ, ਕਹਿੰਦਾ ਮੀਟਿੰਗ ਤੇ ਮੈਨੂੰ ਮੇਰਾ ਦੋਸਤ ਲੈ ਗਿਆ ਵੀ ਆਏ ਡਾਕਟਰ ਦੀ ਮੀਟਿੰਗ ਆ। ਕਹਿੰਦਾ ਉਹ ਕਿ ਆਇਆ, ਕਹਿੰਦਾ ਮੈਂ ਡਾਕਟਰ ਕੋਲ ਵੱਧ ਨਹੀਂ, ਕਹਿੰਦਾ ਡਾਕਟਰ ਨੇ ਮੈਨੂੰ ਚੁੱਪ ਕਰਾ ਦਿੱਤਾ। ਕਹਿੰਦਾ ਬਾਅਦ 'ਚ ਡਾਕਟਰ ਕਹਿੰਦਾ ਮੈਂ ਤਾਂ ਆਪ ਖਾਂਦਾ ਹੈ। ਵੀ ਜਿਹੜਾ ਘਰ ਦਾ ਘੀ ਹੈ ਜੀ, ਘਰ ਦੇ
ਘਰ ਦੇ ਵਰਗੀ। ਹੁਣ ਜਿਹੜਾ ਸੈਂਪਲ ਨਹੀਂ ਫੇਲ ਹੋਇਆ ਕਿੰਨਾ ਪੰਜਾਬ 'ਚ, ਕਹਿੰਦੇ ਕਿੰਨਾ ਦੇਸੀ ਘੀ ਜਿਹੜਾ ਫੈਕਟਰੀਆਂ 'ਚ ਬਣਦਾ ਸਾਲਾ ਡੁਪਲੀਕੇਟ ਆ, ਜਿਹੜਾ ਅਸੀਂ ਘਰ ਬਣਾਉਣਾ ਉਹਦੀ ਗੱਲ ਕਰੋ।
ਹੁਣ ਆਪਣੇ ਸਰੀਰ ਦਾ ਤਾਪਮਾਨ 37 ਡਿਗਰੀ ਦੱਸਿਆ ਤਾਂ ਉਹਨਾਂ, ਕਹਿੰਦਾ 37 ਆਪਣਾ ਹੈ। ਕਹਿੰਦਾ ਜਿਹੜਾ ਦੇਸੀ ਘੀ ਹੈ, ਇਹ 27 ਪਰ ਪਿਘਲਦਾ। ਕਹਿੰਦਾ ਫਿਰ ਅੰਦਰ ਕਿੱਥੇ ਰਹਿ ਜਾਊਗਾ ਉਹ? ਜਿਹੜਾ ਕਹਿੰਦਾ ਤੇਰਾ ਤੇਲ ਹੈ, ਰਿਫਾਈਂਡ ਹੈ, ਇਹ 200 ਜਾ ਕੇ ਪਿਘਲਣਾ, ਉਹਨੇ ਖਰਾਬ ਕਰਨਾ ਕਹਿੰਦਾ ਅੰਦਰ ਜਾ ਕੇ।
ਉਹਨੇ ਉਹ ਪਿਘਲਦਾ ਨਹੀਂ, ਸਾਲਾ ਜਾਮ ਹੁੰਦਾ ਆਪਣੇ।
ਤਜਰਬਾ ਦਾ ਬਾਈ ਦਾ, ਉਹਨਾਂ ਮੈਨੂੰ ਜਿਹੜੀਆਂ ਗੱਲਾਂ ਦੱਸੀਆਂ, ਹੁਣ ਸਾਡੇ ਤਾਂ ਆਪ ਦੀਆਂ ਨਹੀਂ ਹੈਗੀਆਂ।
ਰਿਫਾਈਂਡ ਆਪਣਾ ਨਾੜਾਂ ਬਲੌਕ ਕਰਦਾ, ਉਹਦੇ ਨਾਲ ਬਲੌਕੇਜ ਹੁੰਦੀ ਹੈ।
ਯਾਨੀ ਇਹ ਅਸੀਂ ਚੀਜ਼ ਰੋਕਤੀ। ਹੁਣ ਕਹਿੰਦਾ ਚੱਲ ਤੇਲ ਤੁਹਾਡਾ, ਜੇ ਸਰੋਂ ਦਾ ਤੇਲ ਤੁਹਾਡਾ ਘਰ ਦਾ ਹੈ, ਉਹ 'ਚ ਤੁਸੀਂ ਇੱਕ ਵਾਰ ਚੀਜ਼ ਬਣਾ ਲਈ, ਵੱਧ ਤੇ ਵੱਧ ਇੱਕ ਵਾਰ ਹੋਰ ਬਣਾ ਲਿਆ, ਕਹਿੰਦਾ ਉਹ ਮੁੜ ਕੇ ਨਹੀਂ ਵਰਤਣਾ ਹੈਗਾ।
ਮੁੜ ਕੇ ਨਹੀਂ। ਆਪਾਂ ਕਿੱਥੇ ਛੱਡਦੇ।
ਅਸੀਂ ਕਹਿੰਦਾ ਹੁਣ ਅਥਵਾਲੇ ਕਹਿੰਦਾ ਮੈਂ ਦੁਕਾਨ ਦੇਖੀ ਸੀ, ਸਿੱਧੂ ਸਮਾਨ ਲੈ ਕੇ ਆਉਂਦੇ, ਉਹਦਾ ਤੇਲ ਕਾਲਾ ਹੋਇਆ, ਪਤਾ ਨਹੀਂ ਕਿੰਨੀ ਕੁ ਚੀਜ਼ ਬਣਾ ਲਈ ਵਿੱਚ। ਅਸੀਂ ਪਕੌੜੇ ਲਿਆਉਂਦੇ ਕਦੇ, ਕਹਿੰਦਾ ਤੁਸੀਂ ਸਮੋਸੇ ਕਢਾ ਲਿਆਉਂਦੇ, ਕਦੇ ਬ੍ਰੈਡ ਕਢਾ ਲਿਆਉਂਦੇ। ਉਹ ਚੀਜ਼ ਖਰਾਬ ਕਰਦੀ ਹੈ। ਜੇ ਤੇਲ ਹੀ ਕਾਲਾ ਹੋ ਗਿਆ, ਕਹਿੰਦਾ ਖਬਰ ਕਿੰਨਾ ਕੁ ਨਿਕਲਣਾ। ਵੀ ਇਹ ਚੀਜ਼ਾਂ ਤੇ ਅਸੀਂ ਗੌਰ ਨਹੀਂ ਕਰਦੇ, ਚੱਲ ਘਟਾਇਆ ਅਸੀਂ, ਮਹਾਂ ਭਾਈ ਘਟਾ ਦਿੰਦੇ, ਖਾਣਾ ਤਾਂ ਨਹੀਂ ਹੱਲ ਹੋਣਾ ਹੈਗਾ। ਐਂ ਤਾਂ ਤੇਰਾ ਮੈਂ ਇਹਦੇ ਵਿੱਚ ਹੋਰ ਦੇਖੀ, ਉਹਨੇ ਪੰਜ ਚੀਜ਼ਾਂ ਲਿਖੀਆਂ ਹੋਈਆਂ ਤੀਆਂ, ਬਰਗਰ ਬੁਰਗਰ ਜੇ, ਕਹਿੰਦਾ ਵੀ ਇਹ ਜ਼ਹਿਰ ਹੈ, ਛੱਡ ਦਿਓ ਜੇ ਸਰੀਰ ਬਚਾਉਣਾ।
ਫਾਸਟ ਫੂਡ।
ਹਾਂ।
ਜਿਹੜਾ ਮਿੰਟਾਂ ਸਕਿੰਟਾਂ 'ਚ ਤਿਆਰ ਹੋਣ ਵਾਲਾ ਕੰਮ ਆ, ਉਹ ਨਾ ਸਾਲੇ ਸਾਡੇ ਵਾਸਤੇ ਜ਼ਹਿਰ ਆ। ਹਾਂ। ਪਰ ਸਾਡਾ ਦਿਲ ਸਾਲਾ ਉਹਦੇ ਪਰ ਨੂੰ ਭੱਜਦਾ।
ਉਹਦੇ ਪਰ ਨੂੰ ਭੱਜਦਾ।
ਅਖਬਾਰ ਅੱਖਾਂ ਮੂਹਰੇ ਸਾਹਮਣੇ ਆ ਗਈ ਤਾਂ ਉਹ ਖਾਣਾ ਪੈਣਾ। ਇੱਕ ਡਾਕਟਰ ਦੀ ਮੈਂ ਵੀ ਇੰਟਰਵਿਊ ਸੁਣੀ, ਕਹਿੰਦੇ ਔਖੇ ਸੌਖੇ ਹੋ ਕੇ ਤੁਸੀਂ 15 ਦਿਨ ਕੱਟ ਆਫ ਹੋ ਜਾਓ, ਬਰਗਰਾਂ ਤੇ ਵੀ ਹੋ ਜਾਓ, ਕੁਲਚੇ, ਜੋ ਵੀ ਤੁਹਾਡਾ ਫਾਸਟ ਫੂਡ ਆ। 16ਵੇਂ ਦਿਨ ਤੁਸੀਂ ਰੇਹੜੀ ਦੇ ਮੂਹਰੇ ਨੂੰ ਲੰਘ ਜਾਓ, ਤੁਹਾਡਾ ਦਿਲ ਕਰੂਗਾ ਨਹੀਂ ਉਹਨੂੰ ਖਾਣ ਨੂੰ, ਤੁਹਾਡੀ ਜੀਭ ਨੇ ਉਹਦਾ ਸਵਾਦ ਭੁੱਲ ਜਾਣਾ। ਜਾਂ ਤੁਸੀਂ ਹਫ਼ਤੇ ਬਾਅਦ ਉਹਨੂੰ ਖਾਈ ਹੋ ਜਾਣਾ, ਤੁਹਾਡੇ ਮਨ ਨੇ ਉੱਥੇ ਜਾਈ ਹੋ ਜਾਣਾ ਮੁੜ ਮੁੜ ਕੇ ਵੀ ਮੈਂ ਖਾ ਲਵਾਂ, ਮੈਂ ਖਾ ਲਵਾਂ।
ਆ ਲੱਖੜੀਆਂ ਦੀਆਂ, ਕਿੰਨਾ ਮਿੱਠਾ ਆਇਆ ਘਾਹ ਪਿਆ ਤਾ। ਉਹ ਲੰਘ ਗਿਆ ਮੈਂ ਕਿੰਨੇ ਲੱਖ ਨੇ, 10 ਦਿਨ ਹੋ ਗਏ, ਮੈਂ ਕਹਿੰਦਾ ਵੀ ਮੈਂ ਛੱਡਿਆ ਹੀ ਨਹੀਂ, ਸਾਰਾ ਕੁਝ ਖਾ ਗਿਆ ਹੌਲੀ ਹੌਲੀ ਹੌਲੀ। ਡੈਡੀ ਨੂੰ ਸਾਡੇ ਨੂੰ ਪੁੱਛੇ ਦੇਖ ਲਿਓ, ਉਹਨੇ ਇੱਕ ਅੱਧਾ ਪੀਸ ਖਾਧਾ, ਉਹ ਖਾਂਦੇ ਹੀ ਨਹੀਂ।
ਓਹੋ, ਪਰਹੇਜ਼, ਪਰਹੇਜ਼ ਆ।
ਰੋਟੀ ਅੰਨ ਚੋਪੜੀ ਖਾਣੀ ਹੈ। ਅਸੀਂ ਕਿ ਜੇ ਬਥੇਰੇ ਵੀ ਨਹੀਂ ਪਾ ਲਿਆ, ਜੇ ਲੁਕੋ ਕੇ ਪਾਇਆ ਫੇਰ ਵੀ ਚੀਜ਼ ਖਾ, ਗਾਲਾਂ ਕੱਢਣੀਆਂ ਉਹਨੇ ਵੀ ਕਾਹਤੇ ਪਾਇਆ, ਸਮਝ? ਮਿੱਠਾ ਨਹੀਂ ਜ਼ਿਆਦਾ ਖਾਣਾ ਹੈਗਾ, ਨੂਣ ਨਹੀਂ ਖਾਣਾ ਹੈਗਾ ਜ਼ਿਆਦਾ, ਆਪਾਂ ਫਿੱਕਾ ਜੇ ਨੂਣ ਵੱਧ ਦਿਖਦਾ ਤਾਂ ਪਾਣੀ ਪਾ ਕੇ ਰੋਟੀ ਖਾ ਲੈਣੀ ਵੀ ਚੀਜ਼ ਤੇ, ਵੀ ਬਚਾਓ ਰੱਖਿਆ ਵਾ। ਪਰ ਅਸੀਂ ਕਿ ਸਵਾਦ ਨੂੰ ਜਾਂਦੇ ਆ।
ਸਵਾਦ ਨੇ ਕੰਮ ਖਰਾਬ।
ਸਵਾਦ ਨੇ ਕੰਮ ਕਰਨਾ ਵਾ, ਹੌਲੀ ਹੌਲੀ ਘਟ ਜਾਣਾ, ਜਾਂ ਬਿਮਾਰੀ ਲੱਗਦੀ ਫਿਰ ਘਟਾਉਣਾ ਪੈਂਦਾ ਸਾਰਾ ਕੁਝ।
ਸਵਾਦ ਤੇ ਬਚੋ ਜੀ, ਸਵਾਦ ਤੇ। ਬਸ। ਇੱਥੇ ਅੱਜ ਤਾਂ ਗੱਲਾਂ ਸਾਡੀਆਂ ਬਿਮਾਰੀ ਪਰੇ ਲੰਘ ਗਈਆਂ। ਚਲੋ ਕੋਈ ਨਹੀਂ, ਕੋਈ ਸਿਹਤ ਦੇ ਦਿਓ ਸਾਨੂੰ, ਕਮੈਂਟਾਂ 'ਚ ਸਿਹਤ ਦੇ ਦਿਓ। ਕੋਈ ਸਾਨੂੰ ਵੀ ਮਿਲ ਜਾਵੇ ਸਿਹਤ। ਤੇ ਇਹਨਾਂ ਨੂੰ ਹੁਣ ਭੁੰਨ ਹੁਣ ਇਹ ਬਾਈ ਵਾਲੇ ਬਲੌਗ ਜਗਤ ਮਾਸੜ ਪਰ, ਜਗਤ ਮਾਸੜ ਪਰ ਦਿਖੂਗਾ ਤੁਹਾਨੂੰ ਕਿਆ ਹੋਇਆ ਇਹਨਾਂ ਨਾਲ।
ਇਹਨਾਂ ਦਾ ਸਰਾਪ ਦੇ ਦੇਣਾ ਨੇ।
ਇਹ ਭੁੰਨ ਹੋਈ ਆ ਕਿ ਗਰਮੀ 'ਚ ਭੁੰਨ, ਅਸੀਂ ਭੁੰਨ ਹੋਏ ਆ। ਇੱਕ ਬੰਦਾ ਡਾਕਟਰ ਹੋਰ ਆ ਗਿਆ। ਲੈ, ਤੈਨੂੰ ਕਿਆ ਹੋ ਗਿਆ?
ਯਾਰ ਦੋਸਤ, ਇਹਨੇ 10 ਫੋਟੋ ਖਿਚਾ ਲਈ, ਇਹਨੂੰ ਪਤਾ ਹੀ ਨਹੀਂ ਲੱਗਦਾ, ਆਪਣੇ ਖਿੱਚੀ ਜਾਂਦਾ।
ਔਖਾ ਕਰਦਾ, ਮੈਂ ਕਿਹੜੀ ਚੈਨਲ ਖੋਲਣੀ ਹੈ, ਦੇਖ ਲਓ, ਦੇਖਦਾ ਫਿਰਦਾ।
ਉਹੀ ਤਾਂ ਆ ਜਾਣ ਦੇ, ਆਏ ਤੇ ਹੀ ਪਤਾ ਲੱਗੂਗਾ ਵੀ ਹੁਣ ਕਿਆ ਲੱਭਦਾ ਉਹ। ਇਹ ਕੁਛ ਇੱਥੇ ਮੈਨੂੰ ਜੁਗਾੜ ਟੰਗਣ ਨੂੰ ਫਿਰਦਾ ਉਹ। ਹਾਂ, ਤੇਰਾ ਕੱਟੇ ਦਾ ਹੱਲ ਹੋ ਗਿਆ ਕਿ ਨਹੀਂ?
ਕੱਟੇ ਦਾ ਹੱਲ ਹੋ ਗਿਆ।
ਹਾਂ।
ਗੱਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੇਰਾ ਰੰਗ ਬਹੁਤ ਕਾਲਾ ਯਾਰ, ਇੱਧਰ ਨੂੰ ਘੁੰਮਣਾ ਪੈਣਾ। ਹੁਣ ਬੁਲਾ ਸਤਿ ਸ੍ਰੀ, ਉਹ ਹੁਣ ਬੁਲਾ ਸਤਿ ਸ੍ਰੀ ਅਕਾਲ।
ਜਿਹੋ ਜਿਹਾ ਹੈਗਾ ਉਹੋ ਜਿਹਾ ਹੀ ਆਉਣਾ। ਸਤਿ ਸ੍ਰੀ ਅਕਾਲ ਜੀ।
ਨਾ ਨਾ, ਹੁਣ ਤਾਂ ਐਨ ਗੱਲਾਂ ਲਾਲ ਹੋਈਆਂ ਪਈਆਂ।
ਹੈਂ?
ਹੁਣ ਤਾਂ
ਹੋ ਗਿਆ, ਕਹਿੰਦਾ ਨਾਂ ਵੀ ਕਾਲਾ, ਰੰਗ ਵੀ ਕਾਲਾ ਗਾ, ਕੱਟਾ ਜਿਹੜਾ ਲੈਣਾ ਉਹ ਵੀ ਕਾਲਾ। ਸਾਰੇ ਕਾਲੇ ਹੀ ਕਾਲੇ।
ਉਹ ਮੈਂ ਗੇੜਾ ਦੇ ਰਿਹਾ ਤਾਂ ਮੈਂ ਕਿਹਾ ਇਹ ਟਾਂਗਾ ਕਿਉਂ ਦਿਖ ਰਿਹਾ?
ਹਾਂ, ਵੀ ਕਿਹੜੀ ਨੂੰ ਵੈਲਡਿੰਗ ਘੱਟ ਹੋਵੇ ਕਾਲੇ।
ਹਾਂ, ਵੈਲਡਿੰਗ ਨਹੀਂ ਹੈਗੀ ਵੀ ਕਿਆ ਚੜਾਓ ਘੱਟ ਹੋਇਆ ਵਾ, ਕਿਆ ਹੋਇਆ ਵਾ।
ਦੂਈ ਲਾਈਟ ਲਾਈ ਵੀ ਉਹ ਲੜੀ।
ਉਹ ਇਹ ਨਾ ਸੂਰਜ ਦਾ ਥੋੜਾ ਥੋੜਾ ਇਹਦੇ ਉੱਪਰ ਇੱਕ ਹੋਰ ਪ੍ਰੋਜੈਕਟ ਪੈਣਾ ਹਜੇ ਤਾਂ ਪਾਣੀ ਰੋਕਣ ਵਾਸਤੇ।
ਇੱਕ ਹੋਰ ਗੋਲ
ਜਿਹੜਾ ਉੱਪਰ ਗੋਲ ਗੋਲ ਜਿਹੇ ਨਹੀਂ ਪੈਂਦੇ ਹੁੰਦੇ, ਉਹ ਜੁਗਾੜ।
ਗੱਭੇ ਐ ਜੁਆਇੰਟ ਆ ਇਹ।
ਹਾਂ, ਇਹ ਜੁਆਇੰਟ ਹੈ। ਕਿਸੇ 'ਚ ਕੋਈ ਘੱਟ ਹੈ, ਕਿਸੇ 'ਚ ਵੱਧ ਹੈ, ਉਹਦੇ ਕਰਕੇ ਵਿੱਚ ਨੂੰ ਰੋਸ਼ਨੀ ਪਾਸ ਹੁੰਦੀ ਹੈ।
ਮੈਂ ਉਹੀ ਦੇਖ ਰਿਹਾ ਤਾਂ, ਪਤਾ ਨਹੀਂ ਲਾਈਟਾਂ ਹੀ ਲਾਈ ਪਈਆਂ ਇਹ।
ਨਾ ਨਾ, ਲਾਈਟਾਂ ਲਾ ਲਾ ਤੇ ਜਿੱਦਾਂ ਤਾਂ ਲਾਉਣੀ ਉਦਾਂ ਲਾ ਲਾ।
ਕਿਵੇਂ ਕੱਟ ਗਈ?
ਇੱਥੇ ਨੂੰ ਬਾਈ ਨਹੀਂ ਤਾਂ ਗਿਰਿਆ ਆਰ ਪਾਰ ਵਿੱਚ ਨੂੰ ਨਿਕਲ ਕੇ। ਆਹ ਉਹੀ ਜਗ੍ਹਾ ਹੈ।
ਜੇ ਤੂੰ ਲਾਈਟਾਂ ਸਮਝਦਾ ਇਹਨਾਂ ਨੂੰ, ਫੇਰ ਤਾਂ ਅਸੀਂ ਇੱਕ ਗੱਡੀ ਮੁਰਗਿਆਂ ਦੀ ਭਰਤੀ ਸਮਝ ਲੈ। ਉਹ ਵੀ ਭਰ ਕੇ ਬੈਠੇ ਸੀ ਮੈਂ। ਜੇ ਤੂੰ ਲਾਈਟਾਂ ਸਮਝਦਾ। ਹਾਂ, ਜੇ ਤੂੰ ਮਜ਼ਾਕ ਕਰਦਾ, ਅਸੀਂ ਮਜ਼ਾਕ ਕਰਦੇ।
ਇਹ ਟਿੱਚਰ ਕਰਦਾ ਹੈ, ਇਹ ਟਿੱਚਰ ਕਰਨਾ ਹੈ।
ਅਸੀਂ ਵੀ ਟਿੱਚਰ ਹੀ ਕਰੀ।
ਉਹ ਇਹਦਾ
ਅਸੀਂ ਕਿਹੜਾ ਸੱਚੀ ਭਰੀ ਹੈ।
ਹਾਂ।
ਖੇਤ ਨੂੰ ਚੱਲਿਆ ਦਾ।
ਉਹ ਇਹਨੂੰ ਪੁੱਛਦਾ ਹੁਣ, ਇਹ ਵੀ ਦੁਪਹਿਰ ਨੂੰ ਚੱਲੇ ਆ।
ਨਾ, ਇਹਦੇ ਨਾਲ ਤਾਂ ਸਾਡੀ ਪਹਿਲਾਂ ਫੋਨ ਪਰ ਗੱਲ ਹੋਈ ਹੈ।
ਮੈਂ ਦਿਖਾਵਾਂ ਫੋਨ ਵੀ ਅੱਧਾ ਘੰਟਾ ਪਹਿਲਾਂ ਪੌਣਾ ਗੱਲ ਹੋਈ ਹੈ ਵੀ ਕਾਲੇ ਫਾਰਮ 'ਚ ਪਹੁੰਚ ਜਾ।
ਬਸ, ਇਹ ਆ ਗਿਆ। ਇਹਨੂੰ ਕਹਦਾ ਵੀ ਤੈਨੂੰ ਕੁੱਕੜੀਆਂ ਖਿਲਾਉਂਗੇ ਗਰਮ ਗਰਮ।
ਕਹਿੰਦਾ ਕੁੱਕੜੀਆਂ ਭੁੰਨਣ ਲੱਗੇ ਆ, ਮੈਂ ਕਿਹਾ ਆ ਗਿਆ।
ਤੇਰੇ ਕਰਕੇ ਰੁਕੇ ਪਏ ਆ।
ਉਹੀ ਕਹਿੰਦਾ।
ਵਧੀਆ।
ਤੈਨੂੰ ਉਡੀਕਦੇ ਤੇ।
ਵੀ ਅਸੀਂ ਤਾਂ ਕਾਲਾ, ਉਹਦਾ ਤਾਂ ਕਾਲਾ ਹੋਇਆ ਵਾ, ਉਹਨੂੰ ਭੁੰਨਣ ਲਾ ਦੂਗੇ।
ਵੀ ਇਹਨੂੰ ਭੁੰਨਣ ਲਾ ਦੂਗੇ।
ਵੀ ਅਸੀਂ ਕਾਹਨੂੰ ਕਾਲਾ ਕਰਾਉਣਾ ਹੈ? ਗੱਲ ਦੇ ਲੈ।
ਨਾ, ਸਹੀ ਗੱਲ ਆ।
ਦੇਖ ਲੈ ਕਾਲੇ ਬਾਈ।
ਨਾ ਨਾ, ਵਧੀਆ ਵਧੀਆ।
ਹੈਂ?
ਕਾਲੇ।
ਹੋਰ ਸੁਣਾਓ।
ਮੈਂ ਵਧੀਆ, ਠੀਕ ਹੈ।
ਤਾਂ ਜਮੀ ਥੱਲੇ ਲਾਤੀ ਦਾੜ੍ਹੀ।
ਉਹ ਯਾਰ ਬਸ।
ਉਹ ਠੀਕ ਹੈ ਯਾਰ, ਘਰ ਦੀ ਖੇਤੀ ਹੈ।
ਨਹੀਂ, ਨਹੀਂ, ਨਹੀਂ।
ਜਿਹੜਾ ਹੁਣ ਕੰਮ ਕਰਦਾ
ਬਾਅਦ ਦਾ ਟਾਈਮ।
ਉਹ ਪਹਿਲੀ ਨਹੀਂ ਤਕੜਾ ਲੱਗਦਾ, ਤੂੰ ਪਹਿਲੀ ਕਮਜ਼ੋਰ ਹੈ।
ਮੇਰੀ ਗੱਲ ਤਾਂ ਸੁਣ ਲੈ।
ਹਾਂ।
ਕਟਾਣੇ ਨੂੰ ਲੇਟ ਹੋ ਜਾਂਦੇ ਜਾਂ ਬੜੀ ਹੋ ਜਾਂਦੇ, ਫੇਰ ਕਟਾਈ ਵੀ ਫੇਰ ਲੱਗ।
ਨਾ, ਰੋਬ ਲੱਗਦਾ ਫਿਰ ਤੇਰਾ।
ਉਹ ਪਤਾ ਕਿਆ ਗੱਲ ਹੈ, ਇਹ ਤਾਂ ਵੱਧਦੀ ਵੀ ਨਹੀਂ ਹੈਗੀ ਮੇਰੀ, ਮੇਰੀ ਹੈਗੀ ਕੁੰਡਲੇ ਵਾਲੇ।
ਅੱਛਾ।
ਉੱਥੇ ਉਹ ਮੁੜੀ ਜਾਂਦੇ, ਉੱਥੇ ਉਹ ਮੁੜੀ ਜਾਂਦੀ ਹੈ।
ਉਹ ਲੜੀ ਜਾਂਦੀ
ਫਿਰ ਲੜੀ ਜਾਂਦੀ ਹੈ।
ਹਾਂ, ਉਹ ਸੀਜ਼ਨ ਪਾਰ ਹੈ ਇਹਦਾ ਹੁਣ।
ਆਪਣਾ ਮਹੀਨੇ ਬਾਅਦ ਕਟਾਈ ਦੀ ਹੈ।
ਨਾਲੇ ਤਕੜਾ ਕਹਿ ਲੱਗਣਾ ਭਾਦੋ ਦਾ ਮਹੀਨਾ ਚੱਲਦਾ ਹੁਣ, ਭਾਦੋ ਤਕੜਾ ਹੋ ਜਾਊਗਾ।
ਭਾਦੋ ਚ ਤਾਂ
ਜਿਹੋ ਜਿਹੇ ਹੈਗੇ ਉਹੋ ਜਿਹੇ ਹੀ ਰਹਿਣਾ ਹੈਗਾ।
ਉਹ ਭਾਦੋ ਚ ਤਾਂ ਊਂ ਹਿੱਲ ਜਾਂਦੇ ਆ।
ਹਾਂ, ਬਸ ਸ਼ੁਕਰ ਕਰੋ ਇਹ ਤਾਂ ਸ਼ੈੱਡ ਨੇ ਬਚਾਏ ਹੋਏ।
ਬਚਾਏ। ਇਹ ਠੰਡੀ ਜਗ੍ਹਾ ਬੈਠੇ ਆ।
ਤੁਸੀਂ ਇੰਨਾ ਕੁ ਆਹ ਪਾ ਕੇ ਵਧੀਆ ਕਰਿਆ, ਨਹੀਂ ਤੇ ਉਰੇ ਵੀ ਨਹੀਂ ਬੈਠ ਹੋਣਾ।
ਸਾਰਾ ਸਟੇ ਤਾਂ ਹੋ ਜਾਂਦੀ ਰਾਤ 'ਚ।
ਹੋਰ।
ਨਹੀਂ ਤਾਂ ਮੰਜ਼ਿਲ ਬਹੁਤ ਦੂਰ ਸੀ।
ਮੰਡ ਆਉਂਦੇ ਨਹੀਂ ਨੇੜੇ ਤੇੜੇ।
ਬਹੁਤ ਬੜਾ ਲੱਗਦਾ ਨਾ।
ਹਾਂ। ਤਾਂ ਹੀ ਦੱਸਦੇ ਆ, ਦੋ ਗੱਡੀਆਂ ਭਰ ਗਈਆਂ ਉਰੇ ਤੇ ਮੁਰਗੇ ਦੀਆਂ।
ਹੁਣੇ ਭਰ ਕੇ ਭੇਜੀਆਂ ਸੀ, ਤੇਰੇ ਮੂਹਰੇ ਮੂਹਰੇ ਗਏ, ਤੈਨੂੰ ਮਿਲਿਆ ਨਹੀਂ ਰਸਤੇ 'ਚ?
ਮੈਨੂੰ ਮਿਲੀ ਨਹੀਂ।
ਦਲਵੀਰ ਪਿੱਛੇ ਭੇਜਿਆ ਸੀ ਗੱਡੀ ਤੇ, ਤੈਨੂੰ ਉਹ ਵੀ ਲੰਘ ਗਿਆ ਹੋਣਾ।
ਉਹ ਵਜਨ ਕਰਾਉਣ ਗਿਆ।
ਵਜਨ ਕਰਾਉਣ ਭੇਜਿਆ।
ਵਜਨ
ਪੰਜੇ ਲੈਣ ਆਇਆ ਤਾ।
ਕਰ ਲਓ ਮਜ਼ਾਕ, ਜਿੱਦਣ ਉਰੇ ਮੁਰਗੀਆਂ ਪੈ ਗਈਆਂ ਫੇਰ ਤੁਹਾਡੇ ਨਾਲ ਗੱਲ ਕਰੂੰਗਾ।
ਉਰੇ ਖੜਨਾ ਵੀ ਨਹੀਂ ਕਿਸੇ ਨੇ ਫਿਰ।
ਨਾ ਨਾ, ਖੜੋਗੇ ਲੱਭਾ ਤੇਰੇ ਰੌਣਕ ਇੱਕਣੀ ਲੱਗਣੀ ਆ ਫੇਰ ਇੱਥੇ।
ਉਰੇ ਬਹਿ ਨਹੀਂ ਹੋਣਾ ਜਿੱਥੇ ਹੁਣ ਉਰੇ ਬੈਠੇ ਆ।
ਉਹ ਮਤਲਬ ਹੀ ਨਹੀਂ।
ਦੇਖ, ਅਸੀਂ ਤਾਂ ਘਰ ਖੜੂਗੇ ਕੱਟੇ।
ਹਾਂ।
ਵੀ ਕਾਲੇ ਦਾ ਅਸੀਂ ਤਾਂ ਖੜੂਗੇ ਮਾੜਾ ਮੋਟਾ।
ਨਹੀਂ, ਅਸੀਂ ਤਾਂ ਖੜੂਗੇ ਕਿ ਅਸੀਂ ਤਾਂ ਬੈਠੂਗੇ।
ਇਹਨਾਂ ਨੇ ਖੜਨਾ ਤਾਂ ਕਦੇ ਖੜਨਾ। ਆ ਦੇਖ, ਪਹਿਲੀ ਪਈ ਹੋਵੇ।
ਮੈਂ ਤੈਨੂੰ ਖੜਨੇ ਦੀ ਗੱਲ ਕਰੀ, ਅਸੀਂ ਤਾਂ ਬੈਠੂਗੇ। ਖੜਨੇ ਦੀ ਤਾਂ ਗੱਲ ਨਹੀਂ ਕਰੀ।
ਇਹ ਪਤੀਲੀ ਦੇ ਖੜਾਉਣੇ ਆ।
ਹਾਂ। ਅਸੀਂ ਤਾਂ ਐਂ ਦੇਖਣਾ ਵੀ ਮਰਿਆ ਕਿਹੜਾ ਸਾਲਾ, ਅੱਜ ਕੋਈ ਮਰਿਆ ਹੀ ਨਹੀਂ ਹੈਗਾ।
ਹਾਂ। ਮਾਰਦਿਆ ਕਰ ਤੁਸੀਂ ਪੈਰ ਰੱਖ ਕੇ ਜਾਂ ਮਾਰਦਾ।
ਕੰਪਨੀ ਦੇ ਪਾਇਓ।
ਹੈਂ?
ਤੁਹਾਨੂੰ ਇੰਨਾ ਦੱਸਦਾ।
ਹਾਂ।
ਕੰਪਨੀ ਦੀ ਪੈਣੇ ਹੋਇਆ ਵਾ ਕੰਟਰੈਕਟ ਉਹਨਾਂ ਨਾਲ।
ਉਹਦਾ ਫਿਰ ਕੰਪਨੀ ਦੇ ਪਤਾ ਫਿਰ ਜਿਹੇ ਜਿਹੇ ਪੰਜਾਰੇ ਦੇ ਅੰਡੇ ਲਿਆਉਂਦੇ ਉਹਨਾਂ ਨਾਲ ਦੇ ਫਿਰ ਹੈ ਕੁਛ ਨਹੀਂ, ਗਿਣਤੀ ਹੋਵੇ ਇੰਨੇ।
ਹਾਂ।
ਹਾਂ, ਹੁੰਦਾ ਕੁਛ ਨਹੀਂ ਹੈਗਾ, ਪੰਜਾਰੇ ਦੇ ਅੰਡੇ ਲਿਆਉਂਦੇ ਕਰਦੇ ਬਾਈ 150 ਅੰਡਾ ਭੁਰਜੀ ਬਣਾ ਦੇ।
ਉਹਨਾਂ ਨੇ ਵੀ ਦੇਖਣਾ ਯਾਰ ਵੀ ਜ਼ਹਿਰ ਜਦ ਹੋਟਲ ਪਰ ਰੁਕਣਾ ਨਾ, ਉਹਨੂੰ ਦੇਣੇ ਬਨੈਣ ਮੇਜਰ ਨੇ ਕੱਢ ਕੇ ਵੀ ਆ ਬਨੈਣ ਚ ਬਾਈ ਅੰਡੇ ਧੋ ਕੇ ਦੇਣੇ ਉਹਨੂੰ, 60 ਦੇ ਦੇਣੇ, ਕਦੇ 70 ਦੇ ਦੇਣੇ। ਉਹਨੇ ਕਹਿਣਾ, "ਬਾਈ ਯਾਰ, ਤੁਹਾਡੀਆਂ ਖੁਰਾਕਾਂ ਕਿਹੋ ਜਿਹੀਆਂ," ਕਹਿੰਦਾ ਯਾਰ। ਉਹ ਆਏ ਨਹੀਂ ਪਤਾ ਵੀ ਉਹਨੂੰ ਦੱਸਣੇ ਨਹੀਂ, ਟਰੈਕਟਰ ਅਸੀਂ ਗਾਹਾਂ ਹੀ ਖੜਾ ਹੋਣਾ ਢਾਬੇ ਤੇ, ਕਿ ਉੱਥੇ ਮੁਸਕ ਆਉਣ ਲੱਗਣਾ, ਉਹਨਾਂ ਨੇ ਵੀ ਗਾਲਾਂ ਕੱਢਣੀ, ਉਹਨਾਂ ਦੇ ਗਾਹਕ ਦੇਖਣੇ। ਜਾਂ ਉਹਨਾਂ ਨੇ ਦੇਖਣਾ ਵੀ ਬੱਲੇ ਬੱਲੇ ਬਾਈ, ਇੰਨੇ ਅੰਡੇ, ਅੱਧੀ ਤਾਂ ਭੁਰਜੀ ਉਹਨਾਂ ਕੋਲੇ ਛੱਡੇ ਆਉਂਦੇ ਹੁੰਦੇ ਤੇ। ਜ਼ਿਆਦਾ ਟਾਈਮ ਸਾਲੇ ਕੁਛ ਹੋਰ ਤੇ, ਹੁਣ ਟਾਈਮ ਕੁਛ ਹੋਰ ਆ।
ਤੁਸੀਂ ਤਾਂ ਜਾਲ ਪਵਾ ਤੇ ਫਿਰ ਉੱਤੇ।
ਅਸੀਂ ਨਹੀਂ ਇੰਨਾ ਟਾਈਮ ਲੈ ਕੇ ਆਏ ਹੈਗੇ। ਅਸੀਂ ਤਾਂ ਦੋ, ਮੈਂ ਕਹਿੰਦਾ ਦੋ ਜਾਂ ਤਿੰਨ ਵਾਰ ਮਸੋਂ ਲੈ ਕੇ ਆਏ। ਜ਼ਿਆਦਾ ਟਾਈਮ ਤਾਂ ਹੋਰ ਲੋਕਾਂ ਨੇ ਕਰਿਆ। ਉਹ ਖੜ ਜਾ ਹੁਣ, ਕੁੱਕੜੀਆਂ ਖਾ ਕੇ ਜਾਈਂ। ਰੋਟੀ ਚੱਲ ਅੱਗ ਬਾਲ। ਠੀਕ ਹੈ ਜੀ, ਮਿਲਦੇ ਆ।
ਪਿੰਡ 'ਚ ਇਹ ਤਾਂ ਸ਼ੁਗਲ ਮੇਲੇ ਚੱਲਦੇ ਹੀ ਰਹਿੰਦੇ ਆ, ਹੈ ਕਿ ਚਾਹੇ ਨਾ ਇਹ ਹੁੰਦਾ ਏ, ਮੁੱਲ ਦਾ ਜੋ ਕੁਛ ਮਰਜ਼ੀ, ਜਿਹੜਾ ਉਹ ਸਵਾਦ ਹੈ ਹੁਣ ਚੋਰੀ ਦੀ।
ਹਾਂ। ਹਾਏ ਹਾਏ, ਆਹ ਚੋਰੀ ਦੀਆਂ ਕੁੱਕੜੀਆਂ ਖਾਣ ਦਾ ਸਵਾਦ ਆ ਸਾਲਾ।
ਸਵਾਦ ਵੱਖਰਾ ਏ।
ਹਾਂ।
ਹੁਣ ਮੈਂ ਭਰੀਆਂ ਚੁਕਾ ਕੇ ਆਇਆ।
ਚੱਲ ਅਸੀਂ ਚੋਰੀ ਦੀ ਕਹਿ ਦਿੰਦੇ, ਪਰ ਚੋਰੀ ਤੇ ਹੈ ਹੀ ਨਹੀਂ ਪਾਉਣੇ।
ਇਹ ਤਾਂ ਸਾਡੇ ਬੰਦੇ ਸਾਡੂ ਤੇ ਤੇਰੀ ਦੀਆਂ।
ਜਾਨਵਰਾਂ ਨੇ ਵੀ ਵੱਧ ਖਾ ਲਈਆਂ, ਅਸੀਂ ਤਾਂ ਖਾਣੀਆਂ ਸੱਤ ਹੈ, ਜਾਨਵਰਾਂ ਦਾ ਪਤਾ ਨੀ ਕਿੰਨੇ ਖਾ ਲਈਆਂ, ਉੱਥੇ ਬੈਣਾਂ ਨੇ ਖਾ ਲਈਆਂ ਤੋੜ।
ਉਹ ਤਾਂ ਦਾਣੇ ਦਾਣੇ ਪਰ ਮੋਹਰ ਆ, ਦਾਣੇ ਦਾਣੇ।
ਪੀਣੇ ਦੀ ਕੋਈ ਉਹ ਨਹੀਂ ਹੁੰਦੀ ਹੈਗੀ।
ਠੀਕ ਆ ਜੀ, ਮਿਲਦੇ ਆ ਫਿਰ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਆ ਗਈ ਜੀ ਛੜੀ ਪਿੰਡ ਦੇ ਵਿੱਚ। ਜੈ ਹੋ ਬਾਬਿਆਂ ਦੀ, ਜੈ ਹੋ। ਵਾਹਿਗੁਰੂ।
ਦੇਖ ਲੈ ਵੀ ਸਮੇਂ ਸਮੇਂ ਦੇ ਰੰਗ ਆ, ਸਾਰੀ ਦਿਹਾੜੀ ਇਹਨਾਂ ਨਾਲੇ ਫਿਰੀ ਜਾਂਦੇ ਹੁੰਦੇ ਤੇ ਜ਼ਿਆਦਾ।
ਹੋਰ ਭਗਤ ਜੀ, ਕੀ ਹਾਲ ਹੈ?
ਭਗਤ ਜੀ ਬਹਿ ਜਾਓ, ਆ ਜਾਓ, ਪੱਖੇ ਥੱਲੇ ਬਹਿ ਜਾਓ।
ਹੋਰ ਕੀ ਹਾਲ ਹੈ ਮਹਾਰਾਜ? ਬਸ ਠੀਕ ਹੈ ਜੀ, ਵਧੀਆ, ਕਿਰਪਾ ਮਹਾਰਾਜ ਦੀ।
ਸਤਨਾਮ ਵਾਹਿਗੁਰੂ। ਆ ਉੱਥੇ ਹੀ ਬਹਿ ਜਾਂਦੇ ਮੰਜੇ ਪਰ, ਚੱਲ ਇੱਧਰ ਕੁਰਸੀ ਪਰ ਬਹਿ ਜਾਓ, ਕੋਈ ਨਹੀਂ। ਹੈਂ?
ਗਰਮੀ ਬਹੁਤ ਹੈ। ਪਹਿਲਾਂ ਠੰਡਾ ਜਿਹਾ ਹੋ ਗਿਆ ਤਾ ਮੌਸਮ, ਹੁਣ ਫੇਰ ਗਰਮ ਹੋ ਗਿਆ।
ਹਾਂ, ਹੁਣ ਮੌਸਮ ਫੇਰ ਚੇਂਜ ਹੋ ਗਿਆ।
ਪਹਿਲਾਂ ਸਹੀ ਆ ਗਏ ਹੋਣੇ ਭਗਤ। ਉਹ ਜਿਹੜੇ ਕੰਮ ਕਰ ਲੱਗ ਗਏ ਹੁਣ।
ਹਾਂ।
ਹੋਰ ਮਹਾਰਾਜ ਜੀ, ਹੋਰ ਕੋਈ ਜਲ ਪਾਣੀ? ਬਸ ਠੀਕ ਹੈ, ਪਾਣੀ ਪਿਲਾ ਦੇ।
ਪਾਣੀ ਮੈਂ ਲੈ ਕੇ ਆਇਆ ਜੀ।